ਪੰਜਾਬ ਇੱਕ ਵੱਡੇ ਸੰਕਟ ਵੱਲ ਵਧ ਰਿਹਾ ਹੈ। ਅੱਗੇ ਤਾਂ ਸਿਰਫ ਆਰਥਿਕ ਸੰਕਟ ਸੀ, ਹੁਣ ਪਾਣੀ ਦਾ ਸੰਕਟ ਜਿਹੜਾ ਉਹ ਖੜਾ ਹੋ ਰਿਹਾ। ਜਿਹੜੀ ਰਿਪੋਰਟ ਲੇਟੈਸਟ ਪਾਰਲੀਮੈਂਟ 'ਚ ਪਿਛਲੀ ਸੈਸ਼ਨ ਦੇ ਵਿੱਚ ਪੇਸ਼ ਹੋਈ ਹੈ, ਉਹਦੇ ਮੁਤਾਬਕ ਸਾਰਾ ਪੰਜਾਬ ਦਾ ਪਾਣੀ, ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ, ਹੈਪੇਟਾਈਟਸ ਸੀ ਤੋਂ ਪ੍ਰਭਾਵਿਤ ਹੋ ਗਿਆ। ਔਰ ਜਿਸ ਸਥਿਤੀ 'ਚ ਅਸੀਂ ਪਹੁੰਚੇ ਹਾਂ, ਜੇ ਅਸੀਂ ਇਮੀਡੀਏਟਲੀ ਕੁਝ ਨਹੀਂ ਕਰਦੇ ਤਾਂ ਸਾਲ ਦੋ ਸਾਲ 'ਚ ਹਰ ਘਰ 'ਚ ਕੈਂਸਰ ਦਾ ਮਰੀਜ਼ ਹੋਏਗਾ। ਅਸੀਂ ਸਰਕਾਰ ਨੂੰ ਦੋ ਤਾਰੀਖ ਨੂੰ ਇੱਕ ਮੈਮੋਰੰਡਮ ਦੇ ਕੇ ਮੰਗ ਕੀਤੀ ਹੈ ਵੀ ਹਰ ਘਰ ਨੂੰ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਮੁਹੱਈਆ ਕਰਾਇਆ ਜਾਏ, ਕਿਉਂਕਿ ਜਿਹੜੀ ਅਗਲੀ ਲੇਅਰ ਹੈ, ਜਿਹੜਾ ਅਗਲਾ ਐਕੁਆਫਾਇਰ ਹੈ, ਉਹ ਨਾ ਪਾਣੀ ਪੀਣ ਦੇ ਲਾਇਕ ਹੈ, ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਇਸ ਕਰਕੇ ਪੰਜਾਬ ਤਾਂ ਬਰਬਾਦ ਹੋ ਜਾਏਗਾ, ਮਾਈਗ੍ਰੇਸ਼ਨ ਹੋਏਗੀ। ਇਹਨੂੰ ਬਚਾਉਣ ਤੋਂ ਜ਼ਰੂਰੀ ਹੈ ਜਿਹੜਾ ਕੁਦਰਤ ਨੇ ਬਖਸ਼ਿਆ ਸਾਨੂੰ ਪਾਣੀ। ਪਾਣੀ ਦੀ ਸਾਡੇ ਕੋਲ ਕੋਈ ਕਮੀ ਨਹੀਂ। ਸਾਡੇ ਪਾਣੀ ਦੀ ਕਾਣੀ ਵੰਡ ਕਰਕੇ ਜਿਹੜੇ ਨਾਨ ਰਾਈਪੇਰੀਅਨ ਸਟੇਟਸ ਨੇ ਉਹਨਾਂ ਨੂੰ ਦੇ ਦਿੱਤਾ। ਸਾਡਾ ਜਿਹੜਾ ਨੈਟਵਰਕ ਸੀ ਪਾਣੀ ਦਾ, ਉਹ ਸਾਰੇ ਖਾਲੇ ਢਾਹ ਤੇ ਕੁਛ ਹੁਣ ਨਵਾਂ ਸਿਰੇ ਖੜਾ ਕਰਨ ਨੂੰ ਸਾਡੇ ਕੋਲ ਨੈਟਵਰਕ ਹੈ ਨਹੀਂ। ਸਾਡੀ ਮੰਗ ਹੈ ਵੀ ਸਰਕਾਰ ਨੈਟਵਰਕ ਦੁਬਾਰਾ ਖੜਾ ਕਰੇ, ਇੱਕ ਗੱਲ। ਦੂਸਰਾ, ਪੰਜਾਬ ਦੇ ਲੋਕਾਂ ਦੇ ਪੱਲੇ ਤਾਂ ਪਹਿਲੇ ਹੀ ਕੁਛ ਨਹੀਂ, ਇੱਥੇ ਖੁਦਕੁਸ਼ੀਆਂ ਹੋ ਰਹੀਆਂ ਤੇ ਭਗਵੰਤ ਮਾਨ ਦੀ ਸਰਕਾਰ, ਮੈਨੂੰ ਤਾਂ ਲੱਗਦਾ ਸਰਕਾਰ ਨਾਂ ਦੀ ਚੀਜ਼ ਹੀ ਕੋਈ ਹੈ ਨਹੀਂ ਉਹਨਾਂ ਦੇ ਕੋਲ। ਤੇ ਕੱਲ੍ਹ ਉਹਨਾਂ ਨੇ ਕੋਈ ਹਜ਼ਾਰ ਬਾਰਾਂ ਸੌ ਕਰੋੜ ਰੁਪਏ ਦੇ ਨਵੇਂ ਟੈਕਸ, ਬੱਸਾਂ ਦਾ ਕਿਰਾਏ 'ਚ ਵਾਧਾ ਤੇ ਵਿੱਚੇ ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਜਿਹੜਾ ਸੀ ਵੈਟ ਉਹ ਵਧਾਤਾ। ਇਸ ਤਰ੍ਹਾਂ ਕਿਵੇਂ ਸਟੇਟ ਚੱਲੇਗੀ? ਔਰ ਸਟੇਟ ਦੇ ਜ਼ਿੰਮੇ ਹਰ ਮਹੀਨੇ ਤਿੰਨ ਤੋਂ ਚਾਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਲੈ ਕੇ ਸਰਕਾਰ ਤਨਖਾਹਾਂ ਦਿੰਦੀ ਹੈ ਤੇ ਹਾਲਤ ਇਹ ਹੋ ਜਾਏਗੀ ਵੀ ਜੇ ਇਹ ਸਰਕਾਰ ਜਦੋਂ ਜਾਏਗੀ ਤਾਂ ਜਿਹੜਾ ਮਰਜ਼ੀ ਆ ਜਾਏ, ਉਹਦੇ ਉਹਦੇ ਕੋਲ ਕਰਨ ਲਈ ਕੁਝ ਨਹੀਂ ਬਚਣਾ। ਹਰ ਸਾਲ ਤਕਰੀਬਨ ਪਚਵੰਜਾ ਹਜ਼ਾਰ ਕਰੋੜ ਰੁਪਈਆ ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਚਾਹੀਦਾ। ਤੁਸੀਂ ਕਰਜ਼ੇ ਦਾ ਵਿਆਜ ਨਹੀਂ ਮੋੜ ਸਕਣਾ, ਤਨਖਾਹ ਕਿੱਥੋਂ ਦਿਓਗੇ? ਔਰ ਇਸ ਸਟੇਟ ਡੋਬਣ ਵਾਲਾ ਕੰਮ ਜਿਹੜਾ ਉਹ ਸਰਕਾਰ ਨੂੰ ਤੁਰੰਤ ਬੰਦ ਕਰਨਾ ਚਾਹੀਦਾ, ਗੰਭੀਰਤਾ ਨਾਲ ਸੋਚਣਾ ਚਾਹੀਦਾ ਪੰਜਾਬ ਦੇ ਲੋਕਾਂ ਦੀ ਲੋੜ ਕੀ ਹੈ। ਇਮੀਡੀਏਟਲੀ ਜਿਹੜੀ ਲੋੜ ਹੈ ਪੰਜਾਬ ਦੇ ਲੋਕਾਂ ਦੀ, ਉਹ ਇੱਕ ਤਾਂ ਇਹ ਹੈ ਵੀ ਪਹਿਲਾਂ ਪੀਣ ਵਾਲਾ ਪਾਣੀ ਹਰ ਘਰ ਨੂੰ ਮੁਹੱਈਆ ਕਰਾਇਆ ਜਾਏ, ਹਰ ਖੇਤ ਨੂੰ ਨਹਿਰੀ ਪਾਣੀ ਜਿਹੜਾ ਉਹ ਮੁਹੱਈਆ ਕਰਾਇਆ ਜਾਏ। ਇਹਦੇ ਬਾਅਦ ਬਾਕੀ ਲੜਾਈ ਅਗਲੀ ਜਿਹੜੀ ਆ ਉਹ ਜਾਰੀ ਰਹੇਗੀ, ਪਹਿਲਾਂ ਲੋਕਾਂ ਨੂੰ ਬਚਾਉਣ ਦਾ ਕੰਮ ਕੀਤਾ ਜਾਵੇ।
ਰਾਜੇਵਾਲ ਸਾਹਿਬ, ਕਾਫੀ ਸਮੇਂ ਤੋਂ ਆਪਣੇ ਕਿਸਾਨ ਭਰਾ ਜਿਹੜੇ ਆ ਉਹ ਅ, ਮੋਟਰਾਂ ਤੇ ਬੈਠੇ ਆ, ਤੇ ਅ, ਕਿਸ ਤਰ੍ਹਾਂ ਦੇਖਦੇ ਹੋ ਕਿ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੱਲ ਨਿਕਲੇਗਾ?
ਦੇਖੋ, ਮੋਟਰਾਂ ਵਾਲਾ ਕੰਮ ਤਾਂ ਹੁਣ ਆਉਣ ਵਾਲੇ ਸਮੇਂ 'ਚ ਖਤਮ ਹੋ ਰਿਹਾ। ਜਿੱਥੇ ਕਿ ਅਸੀਂ ਪਹੁੰਚ ਗਏ, ਹਰ ਸਾਲ ਪੰਦਰਾਂ ਵੀਹ ਫੁੱਟ ਜਿਹੜਾ ਟੋਟਾ ਨਵਾਂ ਪੈ ਜਾਂਦਾ ਹੈ। ਔਰ ਜਿਹੜੀ ਮੈਂ ਜ਼ਿਕਰ ਕੀਤਾ, ਜਿੱਥੋਂ ਹੁਣ ਅਸੀਂ ਪਾਣੀ ਲੈ ਰਹੇ ਹਾਂ, ਇਹ ਸਾਰਾ ਕੈਂਸਰਸ ਹੈ। ਇਹ ਤੋਂ ਅਗਲਾ ਜਿਹੜਾ ਐਕੁਆਫਾਇਰ ਹੈ, ਉਹ ਤਾਂ ਬਿਲਕੁਲ ਹੀ ਪਾਣੀ ਫਸਲਾਂ ਨੂੰ ਲਾਉਣ ਦੇ ਯੋਗ ਨਹੀਂ, ਫਸਲ ਨਹੀਂ ਹੋਣੀ, ਨਾ ਉਹ ਪੀਣ ਦੇ ਲਾਇਕ ਹੈ। ਇਸ ਕਰਕੇ ਕੋਈ ਆਲਟਰਨੇਟਿਵ ਹੈ ਨਹੀਂ ਸਿਵਾਏ ਸਾਨੂੰ ਜਿਹੜਾ ਕੁਦਰਤ ਦਾ ਬਖਸ਼ਿਆ ਦਰਿਆਈ ਪਾਣੀ ਹੈ, ਉਹ ਸਾਡੇ ਘਰਾਂ ਨੂੰ ਜਾਵੇ ਤੇ ਖੇਤਾਂ ਨੂੰ ਜਾਵੇ।
ਫਿਰ ਰਾਜੇਵਾਲ ਸਾਹਿਬ, ਅ, ਸਵਾਲ ਮੈਂ ਕਰ ਰਿਹਾ ਸੀਗਾ ਤੁਹਾਡੇ ਕੋਲੋਂ ਕਿ ਜਿਹੜੇ ਆਪਣੇ ਕਿਸਾਨ ਭਰਾ ਮੋਟਰਾਂ ਤੇ ਬੈਠੇ ਆ ਕਾਫੀ ਸਮੇਂ ਤੋਂ, ਤੇ ਅ, ਆਉਣ ਵਾਲੇ ਸਮੇਂ 'ਚ ਕੋਈ ਹੱਲ ਨਿਕਲੇਗਾ?
ਉਹ ਬਿਹਤਰ ਰਹੇਗਾ ਉਹਨਾਂ ਨੂੰ ਪੁੱਛੋ ਜਿਹੜੇ ਬੈਠੇ ਆ। ਅਸੀਂ ਤਾਂ ਉਹਨਾਂ ਦੇ ਹਮਦਰਦ ਹਾਂ, ਅਸੀਂ ਚਾਹੁੰਦੇ ਹਾਂ ਵੀ ਉਹਦਾ ਕੋਈ ਛੇਤੀ ਹੱਲ ਨਿਕਲੇ।
ਰਾਜੇਵਾਲ ਸਾਹਿਬ, ਇੱਕ ਸਵਾਲ ਹੋਰ। ਕਪੂਰਥਲੇ ਦੀ ਇੱਕ ਅ, ਮਸ਼ਹੂਰ ਦੁਕਾਨ ਅ, ਪ੍ਰੀਤ ਜਿਹੜੀ ਆ, ਅ, ਤੁਹਾਨੂੰ ਸ਼ਾਇਦ ਪਤਾ ਲੱਗਾ ਹੋਊਗਾ, ਉਹਨਾਂ ਨੂੰ ਜਿਹੜਾ ਵਾ ਸੀਲ ਕਰ ਦਿੱਤਾ ਗਿਆ ਉਸ ਦੁਕਾਨ ਨੂੰ, ਤੇ ਜਦ ਕਿ ਅ, ਅ, ਕੋਈ ਐਕਸ਼ਨ ਜਿਹੜਾ ਵਾ ਕੰਪਨੀ ਦੇ ਉੱਤੇ ਮੇਰੇ ਖਿਆਲ ਨਹੀਂ ਲਿੱਤਾ ਗਿਆ। ਕੀ ਕਹੋਗੇ ਇਸ ਬਾਰੇ?
ਬੜਾ ਵੱਡਾ ਲੈਕੂਨਾ ਇੱਕ ਕਾਨੂੰਨ ਦੇ ਵਿੱਚ, ਜਿਹੜਾ ਫਰਟੀਲਾਈਜ਼ਰ ਐਕਟ 'ਚ ਵੀ, ਜਿਹੜਾ ਪੈਸਟੀਸਾਈਡ ਸੀਡਸ ਐਕਟ ਦੇ ਵਿੱਚ ਵੀ, ਉਹ ਜਿਹੜੇ ਲੋਕੀ ਦੋਸ਼ੀ ਨੇ ਉਹਨਾਂ ਨੂੰ ਇਹ ਕਾਨੂੰਨ ਬਚਾਉਂਦਾ ਤੇ ਜਿਹੜੇ ਜਿਹੜਾ ਵੇਚਣ ਵਾਲੇ ਨੇ ਉਹਨਾਂ ਨੂੰ ਫਸਾਉਂਦਾ। ਜੇ ਫਰਟੀਲਾਈਜ਼ਰ ਦਾ ਸੈਂਪਲ ਫੇਲ ਹੋ ਜਾਂਦਾ ਤਾਂ ਕੰਪਨੀ ਬਣਾਉਣ ਵਾਲੇ ਮੈਨੂਫੈਕਚਰਰ ਤੇ ਕੋਈ ਕਾਰਵਾਈ ਨਹੀਂ ਹੁੰਦੀ। ਅੱਜ ਹੁਣ ਪੰਜਾਬ 'ਚ, ਸਾਰੇ ਪੰਜਾਬ 'ਚ ਡੀਏਪੀ ਦੇ ਓਸਵਾਲ ਦੇ ਸੈਂਪਲ ਫੇਲ ਹੋ ਗਏ, ਓਸਵਾਲ ਨੂੰ ਕੋਈ ਪੁੱਛਣ ਵਾਲਾ ਨਹੀਂ। ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਪਰਚੇ ਦਰਜ ਹੋ ਰਹੇ ਨੇ। ਅਸੀਂ ਉਹਦੇ ਬਾਰੇ ਵੀ ਸਰਕਾਰ ਨੂੰ ਕਿਹਾ ਵੀ ਇਹ ਕੀ ਹੋਇਆ, ਤੁਸੀਂ ਓਸਵਾਲ ਦੇ ਖਿਲਾਫ ਕਾਰਵਾਈ ਕਰੋ। ਇਸੇ ਤਰ੍ਹਾਂ ਮੈਨੂੰ ਪਤਾ ਲੱਗਿਆ ਵੀ ਇੱਥੇ ਸ਼੍ਰੀ ਰਾਮ ਵਾਲ ਕੰਪਨੀ ਦਾ ਸੀਡ ਜਿਹੜਾ ਕਿਸਾਨਾਂ ਨੂੰ ਸਪਲਾਈ ਕੀਤਾ, ਜਿਹੜਾ ਮਿਕਸ ਸੀਗਾ, ਜਿਹੜਾ ਠੀਕ ਨਹੀਂ ਸੀ, ਅਪ ਟੂ the mark ਨਹੀਂ ਸੀ, ਤੇ ਉੱਥੇ ਵੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਨ ਦੀ ਬਜਾਏ ਉਲਟਾ ਦੁਕਾਨਦਾਰ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਅਸੀਂ ਟੇਕ ਅਪ ਕਰਾਂਗੇ ਮੁੱਦਾ ਵੀ ਇਸ ਤਰ੍ਹਾਂ ਨਹੀਂ ਹੋਣ ਦਿਆਂਗੇ।
ਰਾਜੇਵਾਲ ਸਾਹਿਬ, ਆਖਰੀ ਸਵਾਲ, ਅ, kangana ranaut ਜਿਹੜੀ ਆ ਅ, ਹਰ ਸਮੇਂ ਜਿਹੜਾ
ਮੈਂ ਉਹਦੇ ਤੇ ਕਮੈਂਟ ਨਹੀਂ ਕਰਦਾ। ਮੈਂਟਲੀ ਡਿਸਟਰਬ ਲੜਕੀ ਆ, ਉਹਦੇ ਪੇਰੈਂਟਸ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ।
ਅ, ਫਿਲਮ ਫਿਲਮ ਨੂੰ ਹਰੀ ਝੰਡੀ ਮਿਲ ਗਈ ਹੈ, ਕੀ ਕਹੋਗੇ?
ਨਹੀਂ, ਹਰੀ ਝੰਡੀ ਮਿਲੀ, ਇਹ ਤਾਂ ਪੰਜਾਬ ਦੇ ਲੋਕਾਂ ਦੇ, ਖਾਸ ਤੌਰ ਤੇ ਸਿੱਖਾਂ ਦੇ ਸੈਂਟੀ ਸੈਂਟੀਮੈਂਟਸ ਨੂੰ ਖੇਲਣ ਦੀ ਕੋਸ਼ਿਸ਼ ਹੋਏਗੀ। ਜੇ ਹਰੀ ਝੰਡੀ ਦੇਣਗੇ, ਇਹਦੇ ਨਾਲ ਹਾਲਾਤ ਖਰਾਬ ਹੋਣਗੇ।